ਅੱਜ ਸ਼ਹਿਰ ਧਾਰੀਵਾਲ ਦੇ ਭਗਵਾਨ ਪਰਸ਼ੂਰਾਮ ਮੰਦਿਰ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੀ ਇੱਕ ਨਵੀਂ ਟੀਮ ਦਾ ਗਠਨ ਕੀਤਾ ਗਿਆ। ਇਸ ਮੌਕੇ ਤੇ ਗੁਰਦਾਸਪੁਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਵਿਸ਼ਵ ਹਿੰਦੂ ਪਰਿਸ਼ਦ ਦੀ ਟੀਮ ਦੇ ਵਿਭਾਗ ਮੰਤਰੀ ਐਸਡੀਓ ਜਤਿੰਦਰ ਸ਼ਰਮਾ, ਨਗਰ ਅਧਿਅਕਸ਼ ਗਗਨ ਸ਼ਰਮਾ, ਉਪਾਧਿਅਕਸ਼ ਅਜੇ ਸੂਬੇਦਾਰ, ਰਕੇਸ਼ ਕੁਮਾਰ, ਸਾਈਂ ਦਾਸ, ਰੋਸ਼ਨ ਲਾਲ, ਦਿਨੇਸ਼ ਚੰਦ ਸ਼ਰਮਾ, ਮਾਤਰੀ ਸ਼ਕਤੀ ਤੋਂ ਮਮਤਾ ਗੋਇਲ, ਮੰਜੂ ਬਾਲਾ, ਪੂਨਮ ਕੁਮਾਰੀ ਆਦਿ ਇਹ ਸਾਰੀਆਂ ਪ੍ਰਮੁੱਖ ਸ਼ਖਸੀਅਤਾਂ ਸ਼ਹਿਰ ਧਾਰੀਵਾਲ ਪਹੁੰਚੀਆਂ, ਜਿੱਥੇ ਅੱਜ ਵਿਸ਼ਵ ਹਿੰਦੂ ਪਰਿਸ਼ਦ ਦੀ ਟੀਮ ਦਾ ਗਠਨ ਕੀਤਾ ਗਿਆ। ਇਸ ਮੌਕੇ ਤੇ ਬ੍ਰਹਮਦੱਤ ਸ਼ਰਮਾ ਨੂੰ ਵਿਸ਼ਵ ਹਿੰਦੂ ਪਰਿਸ਼ਦ ਦਾ ਸ਼ਹਿਰ ਧਾਰੀਵਾਲ ਦਾ ਨਗਰ ਅਧਿਅਕਸ਼, ਚੰਦਰਕਾਂਤ ਨਗਰ ਮੰਤਰੀ, ਸਾਈਂ ਦਾਸ ਰੈਣਾ ਮਠ ਮੰਤਰੀ, ਸੁਸ਼ੀਲਪੁਰੀ ਨਗਰ ਉਪਾਧਿਅਕਸ਼, ਅਨਿਲ ਸ਼ਰਮਾ ਗੋ ਰਕਸ਼ਾ ਪ੍ਰਮੁੱਖ ਨਿਯੁਕਤ ਕੀਤੇ ਗਏ। ਇਸ ਮੌਕੇ ਤੇ ਐਸਡੀਓ ਜਤਿੰਦਰ ਸ਼ਰਮਾ ਨੇ ਕਿਹਾ ਕਿ ਵਿਸ਼ਵ ਹਿੰਦੂ ਪਰਿਸ਼ਦ ਦਾ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਨਾਲ ਕੋਈ ਸਬੰਧ ਨਹੀਂ ਹੈ ਔਰ ਉਹਨਾਂ ਦਾ ਕੰਮ ਸਨਾਤਨ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਹੈ। ਇਸ ਮੌਕੇ ਤੇ ਬ੍ਰਹਮਦੱਤ ਸ਼ਰਮਾ ਨੇ ਕਿਹਾ ਕਿ ਜੋ ਉਹਨਾਂ ਨੂੰ ਅੱਜ ਵਿਸ਼ਵ ਹਿੰਦੂ ਪਰਿਸ਼ਦ ਦੀ ਨਗਰ ਅਧਿਅਕਸ਼ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਸ ਨੂੰ ਆਪਣੀ ਪੂਰੀ ਟੀਮ ਦੇ ਨਾਲ ਪੂਰੀ ਤਨਦੇਹੀ ਨਾਲ ਨਿਭਾ ਕੇ ਸਨਾਤਨ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਨਗੇ।
ਜਿਹੜੀ ਹੈ ਉਹ ਖੰਡ ਦੀ ਦਿੱਤੀ ਜਾਵੇ। ਧਾਰੀਵਾਲ ਦੇ ਅਧਿਅਕਸ਼ ਜਿਹੜੇ ਨੇ ਉਹ ਰਹਿਣਗੇ ਜੀ।
ਗਗਨ ਜੀ, ਨਾਲ ਹੋ ਜਾਓ।
ਨਾਲ ਹੋ ਨੀਚੇ ਦਾ।
ਗਗਨ ਭਾਜੀ।
ਉਹ ਚੰਦਰਕਾਂਤ ਜੀ।
ਵਾਹ ਵਾਹ।
ਜ਼ਿੰਮੇਵਾਰੀ ਬੜੀ ਵੱਡੀ ਆ ਔਰ ਮੈਨੂੰ ਮਾਣ ਹੈ ਵੀ ਇਹ ਨਿਭਾਉਣਗੇ ਵੀ। Thank you. ਇਹਨਾਂ ਦੀ ਹੈਲਪ ਕਰਨ ਲਈ ਉਪ ਅਧਿਅਕਸ਼ ਦਾ ਹੋਣਾ ਵੀ ਬੜਾ ਜ਼ਰੂਰੀ ਹੈ।
ਦੋ ਉਪਾਧਿਅਕਸ਼।
ਹਾਂ, ਦੋ ਉਪ ਅਧਿਅਕਸ਼ ਅਸੀਂ ਜਿਹੜੇ ਆ ਉਹ ਬਣਾ ਸਕਦੇ ਹਾਂ। ਇੱਕ ਤੇ ਅਸੀਂ ਸੁਸ਼ੀਲ ਪੁਰੀ ਜੀ ਨੂੰ ਜ਼ਿੰਮੇਵਾਰੀ ਦੇ ਰਹੇ ਹਾਂ। ਮੈਨੂਅਲ ਚੋਪੜਾ ਜੀ, ਪਲੀਜ਼। ਨਾਲ ਦੀ ਨਾਲ ਸੇਮ ਟੂ ਸੇਮ ਤੁਹਾਨੂੰ ਅਸੀਂ ਜ਼ਿੰਮੇਵਾਰੀ ਦਿੰਦੇ ਹਾਂ। ਇਹ ਵੀ ਉਪ ਅਧਿਅਕਸ਼ ਹੋਣਗੇ ਜੀ। ਜਦੋਂ ਬ੍ਰਹਮਦੱਤ ਜੀ ਕਿਸੇ ਸਮੇਂ ਅੱਗੇ ਪਿੱਛੇ ਗਏ ਹੋਣਗੇ ਤੇ ਇਹ ਜਿਹੜੀ ਹੈ ਬੈਠਕ ਜਿਹੜੀ ਹੈ, ਦੋਨਾਂ ਚੋਂ ਕੋਈ ਵੀ ਵਿਅਕਤੀ ਜਿਹੜੇ ਆ ਉਹ ਅਧਿਅਕਸ਼ ਦਾ ਕੰਮ ਕਰਨਗੇ ਔਰ ਆਪਣੀ ਜਿਹੜੀ ਹੈ ਜ਼ਿੰਮੇਵਾਰੀ ਜ਼ਿੰਮੇਵਾਰੀ ਤੁਹਾਨੂੰ ਦੇ ਰਹੇ ਹਾਂ। ਗੋਰਕਸ਼ਾ ਪ੍ਰਮੁੱਖ ਜੀ ਅਨਿਲ ਜੀ ਜਿਹੜੇ ਆ ਉਹ ਵਿਸ਼ਵ ਹਿੰਦੂ ਪਰਿਸ਼ਦ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਨਿਭਾਉਣਗੇ ਔਰ ਪ੍ਰੈਸ ਦੇ ਨਾਲ ਸੰਪਰਕ ਰੱਖਣਗੇ। ਪ੍ਰਚਾਰ ਪ੍ਰਸਾਰ, ਜਿਹੜੀ ਕੋਈ ਬੈਠਕ ਹੋਈ ਜਾਂ ਜਿਹੜੀ ਕੋਈ ਬੈਠਕ ਹੋਣੀ ਆ, ਸਾਰੇ ਨਗਰ ਨੂੰ ਇਸ ਦੀ ਸੂਚਨਾ ਕਰਨਾ, ਉਹ ਜਿਹੜਾ ਹੈ ਪ੍ਰਚਾਰ ਪ੍ਰਸਾਰ ਪ੍ਰਮੁੱਖ ਜਿਹੜੇ ਨੇ ਉਹ ਸਾਡੇ ਅਨਿਲ ਜੀ ਰਹਿਣਗੇ। ਧਰਮ ਪ੍ਰਚਾਰ ਦਾ ਪ੍ਰਸਾਰ, ਧਰਮ ਪ੍ਰਚਾਰ ਪ੍ਰਸਾਰ ਕਰਨਾ। ਪਹਿਲਾਂ ਹੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਨੇ, ਧਰਮ ਦਾ ਪ੍ਰਚਾਰ ਪ੍ਰਸਾਰ ਇਹ ਆਲਰੇਡੀ ਕਰ ਰਹੇ ਨੇ। ਇਹਨਾਂ ਦਾ ਮਨ ਭਾਉਂਦਾ ਇਹ ਵਿਸ਼ੇ ਹੈ, ਇਸ ਕਰਕੇ ਇਸ ਸਮੇਂ ਤੇ ਦੇਖਦੇ ਹੋਏ ਇਹਨਾਂ ਨੂੰ ਜਿਹੜੀ ਹੈ ਧਰਮ ਪ੍ਰਚਾਰ ਪ੍ਰਸਾਰ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਅੱਜ ਅਸੀਂ ਇਹਨਾਂ ਨੂੰ ਦਿੱਤੀ ਹੈ। ਤੋ ਅੱਗੇ ਸਾਈਂ।
ਮਾਤਰ ਸ਼ਕਤੀ ਪ੍ਰਮੁੱਖ ਜੀ ਤੋਂ ਭੈਣਾਂ ਨੂੰ ਨਾਲ ਜੋੜਨਾ, ਬੱਚੀਆਂ ਨੂੰ ਨਾਲ ਜੋੜਨਾ, ਉਹ ਇਹਨਾਂ ਦੀ ਜ਼ਿੰਮੇਵਾਰੀ ਰਹੇਗੀ ਜੀ। ਔਰ ਅਗਲੀ ਬੈਠਕ ਦੇ ਵਿੱਚ ਕਿੰਨੀਆਂ ਭੈਣਾਂ ਨਾਲ ਲੈ ਕੇ ਆਉਂਦੇ ਨੇ, ਇਹ ਅੱਜ ਨਾਲ ਹੀ ਇਹਨਾਂ ਨੂੰ ਟਾਸਕ ਵੀ ਅਸੀਂ ਦੇ ਦਿੱਤਾ ਹੈ। ਸੋ
ਜੈ ਸ਼੍ਰੀ ਰਾਮ। ਮੈਂ ਗਗਨ ਸ਼ਰਮਾ, ਨਗਰ ਅਧਿਅਕਸ਼, ਵਿਸ਼ਵ ਹਿੰਦੂ ਪਰਿਸ਼ਦ ਗੁਰਦਾਸਪੁਰ। ਅੱਜ ਅਸੀਂ ਵਿਭਾਗ ਮੰਤਰੀ ਜਤਿੰਦਰ ਸ਼ਰਮਾ ਜੀ ਦੀ ਪ੍ਰਧਾਨਗੀ ਹੇਠ ਧਾਰੀਵਾਲ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੀ ਇੱਕ ਇਕਾਈ ਜਿਹੜੀ ਆ ਸਥਾਪਿਤ ਕਰਨ ਜਾ ਰਹੇ ਹਾਂ। ਉਸ ਦੇ ਵਿੱਚ ਧਰਮ ਦੀ ਰੱਖਿਆ ਲਈ ਜਿਸ ਤਰ੍ਹਾਂ ਕਿ ਵਿਸ਼ਵ ਹਿੰਦੂ ਪਰਿਸ਼ਦ ਦੀ ਸਥਾਪਨਾ ਕੀਤੀ ਗਈ ਸੀ ਅਗਸਤ ਉੱਨੀ ਸੌ ਚੌਂਹਠ ਦੇ ਵਿੱਚ, ਯਾਨੀ ਕਿ ਅੱਜ ਵਿਸ਼ਵ ਹਿੰਦੂ ਪਰਿਸ਼ਦ ਦੀ ਸਥਾਪਨਾ ਨੂੰ ਪੂਰੇ ਸੱਠ ਵਰਸ਼ ਹੋ ਚੁੱਕੇ ਨੇ। ਉਹ ਸੱਠ ਵਰਸ਼ ਜਿਹੜੇ ਉਹ ਸੈਲੀਬ੍ਰੇਸ਼ਨ ਦੇ ਨਾਲ ਨਾਲ ਧਾਰੀਵਾਲ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੀ ਨਗਰ ਦੀ ਨਈ ਟੀਮ ਜਿਹੜੀ ਨਿਯੁਕਤ ਕੀਤੀ ਗਈ ਹੈ। ਉਸ ਦੇ ਵਿੱਚ ਸਾਡੇ ਨਗਰ ਪਾਲਕ ਦਿਨੇਸ਼ ਚੰਦਰ ਸ਼ਰਮਾ ਜੀ, ਸਾਡੇ ਵਿਭਾਗ ਮੰਤਰੀ ਜਤਿੰਦਰ ਸ਼ਰਮਾ ਜੀ, ਸਾਡੇ ਸਾਈਂ ਦਾਸ ਜੀ, ਰੋਸ਼ਨ ਲਾਲ ਜੀ, ਨਗਰ ਉਪਾਧਿਅਕਸ਼ ਅਜੇ ਸੂਬੇਦਾਰ ਜੀ, ਰਕੇਸ਼ ਕੁਮਾਰ ਜੀ, ਮਾਤਰ ਸ਼ਕਤੀ ਤੋਂ ਪੰਜਾਬ ਪ੍ਰਾਂਤ ਗੋ ਰਕਸ਼ਾ ਪ੍ਰਮੁੱਖ ਮਮਤਾ ਗੋਇਲ ਜੀ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਧਾਰੀਵਾਲ ਦੇ ਵਿੱਚ ਬ੍ਰਹਮਦੱਤ ਸ਼ਰਮਾ ਜੀ, ਇਹਨਾਂ ਨੂੰ ਵਿਸ਼ਵ ਹਿੰਦੂ ਪਰਿਸ਼ਦ ਦੀ ਨਗਰ ਅਧਿਅਕਸ਼ ਦੀ ਜ਼ਿੰਮੇਵਾਰੀ ਪ੍ਰਦਾਨ ਕੀਤੀ ਹੈ। ਇਹਨਾਂ ਦੇ ਨਾਲ ਬਾਕੀ ਇਹਨਾਂ ਦੀ ਟੀਮ ਨੂੰ ਨਗਰ ਦੇ ਉਪਾਧਿਅਕਸ਼, ਪ੍ਰਾਂਤ ਸਹਿ ਪ੍ਰਮੁੱਖ, ਬਜਰੰਗ ਦਲ ਪ੍ਰਮੁੱਖ, ਬਜਰੰਗ ਦਲ ਸਹਿ ਜ਼ਿਲ੍ਹਾ ਬਜਰੰਗ ਦਲ ਸੰਯੋਜਕ ਤੇ ਜ਼ਿਲ੍ਹਾ ਸਹਿ ਸੰਯੋਜਕ, ਇਹਨਾਂ ਸਾਰੀਆਂ ਜਿਹੜੀ ਆ ਲਗਭਗ ਦਰਜਨ ਜ਼ਿੰਮੇਵਾਰੀਆਂ ਇੱਥੇ ਬਣਾ ਕੇ ਮਤਲਬ ਉਹਨਾਂ ਨੂੰ ਦੇ ਕੇ ਤੇ ਪੂਰੀ ਟੀਮ ਜਿਹੜੀ ਤਿਆਰ ਕੀਤੀ ਹੈ। ਅਸੀਂ ਇਹਨਾਂ ਤੋਂ ਪੂਰੀ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਗੁਰਦਾਸਪੁਰ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਲਗਾਤਾਰ ਜਿਹੜਾ ਕੰਮ ਕਰ ਰਹੀ ਹੈ, ਧਰਮ ਦੇ ਕੰਮ ਕਰ ਰਹੀ ਹੈ, ਉਸੇ ਤਰ੍ਹਾਂ ਧਾਰੀਵਾਲ 'ਚ ਅੱਗੇ ਵੀ ਹੁੰਦੇ ਰਹੇ ਆ, ਲੇਕਿਨ ਹੁਣ ਵਿਸ਼ਵ ਹਿੰਦੂ ਪਰਿਸ਼ਦ ਦੇ ਬੈਨਰ ਥੱਲੇ ਉਹਨਾਂ ਧਰਮ ਕਰਮ ਦੇ ਕੰਮਾਂ ਵਿੱਚ ਹੋਰ ਬੜ੍ਹੋਤਰੀ ਹੋਏਗੀ। ਇਹੀ ਮੇਰੀ ਇਹਨਾਂ ਤੋਂ ਮਤਲਬ ਕਿ ਪੂਰਾ ਅਪੀਲ ਵੀ ਹੈਗੀ ਆ ਤੇ ਨਾਲੇ ਮੈਨੂੰ ਉਮੀਦ ਵੀ ਹੈਗੀ ਆ ਕਿ ਇਹ ਬਹੁਤ ਵਧੀਆ ਧਾਰੀਵਾਲ ਦੇ ਵਿੱਚ ਬ੍ਰਹਮਦੱਤ ਸ਼ਰਮਾ ਜੀ ਕੋ ਬੜੇ ਸੁਲਝੇ ਹੋਏ ਇਨਸਾਨ ਨੇ। ਇਹਨਾਂ ਦੀ ਪੂਰੀ ਟੀਮ ਜਿਹੜੀ ਆ ਬਹੁਤ ਚੰਗੇ ਪਰਿਵਾਰਾਂ ਤੋਂ ਸੰਬੰਧ ਰੱਖਦੇ ਨੇ ਤੇ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਜਿਹੜੀ ਆ ਧਾਰੀਵਾਲ ਦੇ ਵਿੱਚ ਬਹੁਤ ਅੱਛਾ ਕੰਮ ਕਰੇਗੀ। ਜੈ
ਜੈ ਸ਼੍ਰੀ ਰਾਮ। ਅੱਜ ਸਭ ਤੋਂ ਪਹਿਲਾਂ ਮੈਂ ਕਹਾਂਗਾ ਕਿ ਅੱਜ ਬੜਾ ਵੱਡਾ ਇੱਕ ਸ਼ੁਭ ਦਿਹਾੜਾ ਵਾ ਕਿ ਜਿਹੜਾ ਆਪਣੇ ਵਿਸ਼ਵ ਹਿੰਦੂ ਪਰਿਸ਼ਦ ਜਿਹਦਾ ਸਥਾਪਨਾ ਦਿਵਸ ਵੀ ਆ ਰਿਹਾ ਵਾ ਔਰ ਦੂਸਰਾ ਜਨਮ ਅਸ਼ਟਮੀ ਦਾ ਦਿਹਾੜਾ ਜਿਹੜਾ ਚੱਲ ਰਿਹਾ, ਕੱਲ੍ਹ ਜਨਮ ਅਸ਼ਟਮੀ ਆ ਰਹੀ ਆ, ਉਸ ਦੇ ਤਹਿਤ ਇਹ ਜਿਹੜਾ ਇੱਥੇ ਗਠਨ ਹੋਇਆ ਵਾ ਵਿਸ਼ਵ ਹਿੰਦੂ ਪਰਿਸ਼ਦ ਦਾ, ਇਹ ਇੱਕ ਬੜਾ ਇੱਕ ਸਾਡਾ ਸੁਭਾਗਿਆ ਵਾ। ਜਿੰਨੀ ਵੀ ਟੀਮ ਗੁਰਦਾਸਪੁਰ ਦੀ ਸਾਡੇ ਕੋਲ ਆਈ ਹੈਗੀ ਐ, ਐਸਡੀਓ ਸਾਡੇ ਤਜਿੰਦਰ ਸ਼ਰਮਾ ਜੀ, ਗਗਨ ਜੀ, ਇਹ ਆਪਣੀ ਪੂਰੀ ਟੀਮ ਲੈ ਕੇ ਧਾਰੀਵਾਲ ਦੇ ਵਿੱਚ ਆ ਕੇ ਇਹਨਾਂ ਨੇ ਇਸ ਹਿੰਦੂ ਪਰਿਸ਼ਦ ਦਾ ਜਿਹੜਾ ਗਠਨ ਕਰਵਾਇਆ ਵਾ। ਮੈਂ ਪਹਿਲਾਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ, ਕਿਉਂਕਿ ਇਹਨਾਂ ਨੇ ਕਾਫੀ ਦੇਰ ਤੋਂ ਚੱਲ ਰਿਹਾ ਸੀ ਕਿ ਬ੍ਰਹਮ ਜੀ, ਤੁਸੀਂ ਕਾਫੀ ਸੇਵਾ ਦੇ ਕੰਮ ਕਰਦੇ ਹੋ, ਅੱਛੇ ਚੱਲ ਰਹੇ ਹੋ ਤੇ ਤੁਸੀਂ ਸੇਵਾ ਭਾਰਤੀ ਦੀ ਕਾਫੀ ਸੇਵਾ ਕੀਤੀ ਹੈ, ਲੇਕਿਨ ਹੁਣ ਤੁਸੀਂ ਵਿਸ਼ਵ ਹਿੰਦੂ ਪਰਿਸ਼ਦ ਦੇ ਵਿੱਚ ਆਣ ਕੇ ਕੋਈ ਸੇਵਾ ਕਰੋ। ਅੱਜ ਇਹਨਾਂ ਦੇ ਕਹਿਣ ਦੇ ਉੱਤੇ ਇਹ ਜ਼ਿੰਮੇਵਾਰੀ ਇਹ ਮੈਨੂੰ ਦੇ ਕੇ ਗਏ ਨੇ। ਵੈਸੇ ਮੈਂ ਇਹ ਜ਼ਿੰਮੇਵਾਰੀ ਲੈਣ ਦੇ ਕਾਬਲ ਤੇ ਨਹੀਂ ਸੀ ਹੈਗਾ, ਲੇਕਿਨ ਫਿਰ ਵੀ ਇਹਨਾਂ ਦੀ ਸਾਰੀ ਟੀਮ ਦੇ ਕਹਿਣ ਦੇ ਨਾਲ ਜੇ, ਕਿਉਂਕਿ ਮੇਰੀ ਜਿਹੜੀ ਟੀਮ ਜਿਹੜੀ ਮੇਰੇ ਨਾਲ ਸ਼ੁਰੂ ਤੋਂ ਕੰਮ ਚ- ਕਰਦੀ ਚਲੀ ਆ ਰਹੀ ਆ, ਬਹੁਤ ਅੱਛੀ ਟੀਮ ਆ, ਕਿਉਂਕਿ ਜਦ ਤੋਂ ਵੀ ਮੇਰੇ ਨਾਲ ਜੁੜੇ ਦੇ ਨੇ, ਇਹਨਾਂ ਤੋਂ ਬਗੈਰ ਇੱਕ ਮਿੰਟ ਨਹੀਂ ਮੈਂ ਚੱਲਿਆ। ਉਹ ਟੀਮ ਦੇ ਸਹਾਰੇ ਮੈਂ ਚੱਲਦਾ ਆ ਰਿਹਾ ਵਾਂ ਔਰ ਮੈਨੂੰ ਇਹ ਪੂਰੀ ਉਮੀਦ ਆ ਕਿ ਇਹ ਟੀਮ ਹੀ ਦੇ ਨਾਲ ਹੀ ਮੈਂ ਜਿਹੜੇ ਜਿੰਨੇ ਵੀ ਕਾਰੇ, ਜਿੰਨਾ ਵੀ ਅੱਜ ਕੱਲ੍ਹ ਧਰਮ ਦਾ ਜੋ ਅਸਲੇ ਪਤਨ ਹੋ ਰਿਹਾ ਵਾ, ਧਰਮ ਦਾ ਜੋ ਨੀਚੇ ਜਾ ਰਿਹਾ ਵਾ, ਉਸ ਨੂੰ ਉਠਾਉਣ ਵਾਸਤੇ ਇਹ ਆਪਣੀ ਪੂਰੀ ਟੀਮ ਦੇ ਨਾਲ, ਮੈਂ ਆਪਣੀ ਟੀਮ ਦੇ ਨਾਲ ਔਰ ਗੁਰਦਾਸਪੁਰ ਦੀ ਟੀਮ ਦੇ ਨਾਲ, ਜਿਨ੍ਹਾਂ ਨੇ ਇੱਥੇ ਮੈਨੂੰ ਜ਼ਿੰਮੇਵਾਰੀ ਸੌਂਪੀ ਆ, ਮੈਂ ਇਸ ਦੇ ਇਸ ਚੀਜ਼ ਦੇ ਉੱਤੇ ਖਰਾ ਉਤਰਾਂਗਾ ਔਰ ਜਿੱਥੋਂ ਤੱਕ ਵੀ ਹੋ ਸਕਿਆ ਮੈਂ ਇਹਨਾਂ ਦੀ ਪਿ- ਪਿੱਠ ਦੀ, ਕਹਿਣ ਦਾ ਮਤਲਬ ਪਿੱਠ ਨਹੀਂ ਲੱਗਣ ਦਾਂਗਾ, ਪੂਰਾ ਧਰਮ ਦੇ ਉੱਤੇ ਚੱਲਣ ਦੀ ਆਗਿਆ ਕਰਾਂਗਾ। ਜੈ ਸ਼੍ਰੀ ਰਾਮ।
ਮੈਂ ਮਮਤਾ ਗੋਇਲ, ਅਸੀਂ ਗੁਰਦਾਸਪੁਰੋਂ ਧਾਰੀਵਾਲ ਦੀ ਅ, ਅਸੀਂ ਪਹੁੰਚੇ ਹਾਂ ਵਿਸ਼ਵ ਹਿੰਦੂ ਪਰਿਸ਼ਦ ਦੀ ਟੀਮ ਨਿਯੁਕਤ ਕਰਨ ਲਈ। ਅਸੀਂ ਇੱਥੇ ਨਵੀਂ ਆਪਣੀ ਟੀਮ ਬਣਾਈ ਹੈ ਵਿਸ਼ਵ ਹਿੰਦੂ ਪਰਿਸ਼ਦ ਦੀ, ਜਿਹਦੇ ਵਿੱਚ ਅਸੀਂ ਸਦੱਸਿਆ ਆਪਣੇ ਪੰਦਰਾਂ ਕੁ ਸਦੱਸਿਆ ਜੋੜੇ ਆ ਤੇ ਉਹ ਇਹਦੇ ਵਿੱਚ ਵਧੀਆ ਕੰਮ ਕਰਨਗੇ ਸਾਡੇ ਨਾਲ ਮਿਲ ਜੁਲ ਕੇ, ਸਾਡੀ ਬਾਂਹ ਦੀ ਬਾਂਹ। ਇੱਕ ਪੂਨਮ ਭੈਣ ਜੀ ਹੈ ਸਾਡੀ ਮਾਤਾ ਸ਼ਕਤੀ, ਅਸੀਂ ਪ੍ਰਮੁੱਖ ਇਹਨਾਂ ਨੂੰ ਚੁਣਿਆ। ਇਹ ਵੀ ਸਾਡੇ ਨਾਲ ਹੁਣ ਮਹਿਲਾਵਾਂ ਨਾਲ ਜੋੜਨਗੇ ਤੇ ਮਾਤਰ ਸ਼ਕਤੀ ਦਾ ਨਾਮ ਵਧਾਉਣਗੇ।